ਹਵਾਲਾਤ ਦੇ ਅੰਦਰ ਇੱਕ ਅਫਰੀਕੀ ਮੂਲ ਦੇ ਮੁੰਡੇ ਨੇ ਆਤਮ ਹੱਤਿਆ ਕੀਤੀ ਹੈ। ਇਸ ਮੁੰਡੇ ਨੇ ਫਾਹਾ ਲਿਆ। ਪੁਲਿਸ ਨੇ ਇੱਕ ਕਤਲ ਦੇ ਦੋਸ਼ ਹੇਠਾਂ ਇਸ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਸੀ। ਤਾਂ ਜਦੋਂ ਪੁਲਿਸ ਇਸ ਨੂੰ ਗ੍ਰਿਫਤਾਰ ਕਰਕੇ ਹਵਾਲਾਤ ਲੈ ਕੇ ਆਉਂਦੀ ਆ, ਤਾਂ ਇਸ ਮੁੰਡੇ ਦੇ ਵੱਲੋਂ ਹਵਾਲਾਤ ਦੇ ਵਿੱਚ ਹੀ ਫਾਹਾ ਜਿਹੜਾ ਉਹ ਲੈ ਲਿਆ ਜਾਂਦਾ। ਤਾਂ ਇਸ ਮੁੰਡੇ ਦੀ ਮੌਤ ਹੋਈ ਆ। ਇਸ ਮੁੰਡੇ ਨੇ ਆਤਮ ਹੱਤਿਆ ਜਿਹੜੀ ਉਹ ਕੀਤੀ ਆ। ਤਾਂ ਪੁਲਿਸ ਨੇ 14 ਨਵੰਬਰ ਨੂੰ ਇੱਕ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਸੀ। ਇਹ ਲਾਸ਼ ਇੱਕ ਕੁੜੀ ਦੀ ਸੀ, ਜਿਹੜੀ ਕਿ 14 ਨਵੰਬਰ ਨੂੰ ਇੱਕ ਫਲੈਟ ਦੇ ਵਿੱਚੋਂ ਮਿਲੀ ਸੀ। 3-4 ਦਿਨ ਪੁਰਾਣੀ ਇਹ ਲਾਸ਼ ਆ ਜਿਹੜੀ ਉਹ ਸੜੀ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਉਸ ਕੁੜੀ ਦੀ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ। ਕਬਜ਼ੇ ਦੇ ਵਿੱਚ ਲੈ ਕੇ ਉਸ ਕੁੜੀ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਭੇਜਿਆ। ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ, ਤਾਂ ਉਸ ਦੇ ਵਿੱਚ ਖੁਲਾਸਾ ਹੁੰਦਾ ਕਿ ਇਸ ਕੁੜੀ ਦਾ ਕਤਲ ਕੀਤਾ ਗਿਆ। ਹੋਰ ਤੱਤ ਨੇ ਜਿਹੜੇ ਉਹ ਵੀ ਨਿਕਲ ਕੇ ਸਾਹਮਣੇ ਆਉਂਦੇ ਨੇ, ਤਾਂ ਉਹਨਾਂ ਤੱਤਾਂ ਦੇ ਆਧਾਰ ਤੇ ਹੀ ਪੁਲਿਸ ਦੇ ਵੱਲੋਂ ਇਸ ਮੁੰਡੇ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ ਸੀ। ਤਾਂ ਜਿਹੜੀ ਕੁੜੀ ਦੀ ਲਾਸ਼ ਮਿਲੀ ਸੀ, ਉਹ ਵੀ ਅਫਰੀਕਾ ਮੂਲ ਦੀ ਹੀ ਸੀ। ਦੱਸਿਆ ਜਾ ਰਿਹਾ ਕਿ ਜਿਸ ਮੁੰਡੇ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਉਸ ਕੁੜੀ ਦੇ ਨਾਲ ਇਸ ਮੁੰਡੇ ਦੇ ਪ੍ਰੇਮ ਸੰਬੰਧ ਸੀ, ਇੱਕ ਦੂਜੇ ਨਾਲ ਪ੍ਰੇਮ ਕਰਦੇ ਸੀ ਇਹ। ਪਰ 14 ਨਵੰਬਰ ਨੂੰ ਅਚਾਨਕ ਉਸ ਕੁੜੀ ਦੀ ਲਾਸ਼ ਆ ਜਿਹੜੀ ਉਹ ਮਿਲ ਜਾਂਦੀ ਹੈ। ਤਾਂ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ, ਕੁਝ ਤੱਤ ਬਾਹਰ ਆਉਂਦੇ ਨੇ, ਤਾਂ ਕਤਲ ਦੇ ਦੋਸ਼ ਹੇਠਾਂ ਇਸ ਮੁੰਡੇ ਨੂੰ ਗ੍ਰਿਫਤਾਰ ਆ ਜਿਹੜਾ ਉਹ ਕੀਤਾ ਗਿਆ ਸੀ। ਤਾਂ ਜਦੋਂ ਗ੍ਰਿਫਤਾਰ ਕਰਕੇ ਪੁਲਿਸ ਇਸ ਨੂੰ ਚੌਂਕੀ ਲੈ ਕੇ ਆਉਂਦੀ ਆ, ਤਾਂ ਹਵਾਲਾਤ ਦੇ ਅੰਦਰ ਇਸ ਮੁੰਡੇ ਦੇ ਵੱਲੋਂ ਫਾਹਾ ਲੈ ਲਿਆ ਜਾਂਦਾ। ਤਾਂ ਦੋਵੇਂ ਹੀ ਇਹ ਅਫਰੀਕੀ ਮੂਲ ਦੇ ਸੀ। ਦੱਸਿਆ ਜਾ ਰਿਹਾ ਕਿ ਦੋਵੇਂ ਜਣੇ ਇੱਕ ਨਿੱਜੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਸੀ। ਦੋਵਾਂ ਦੇ ਇੱਕ ਦੂਜੇ ਦੇ ਨਾਲ ਪ੍ਰੇਮ ਸਬੰਧ ਸੀ। ਤਾਂ 14 ਨਵੰਬਰ ਨੂੰ ਕੁੜੀ ਦੀ ਲਾਸ਼ ਮਿਲੀ ਸੀ, ਜਿਸ ਤੋਂ ਬਾਅਦ ਪੁਲਿਸ ਕਾਰਵਾਈ ਕਰਦੀ ਹੈ ਤੇ ਕਾਰਵਾਈ ਦੌਰਾਨ ਇਸ ਮੁੰਡੇ ਦੀ ਗ੍ਰਿਫਤਾਰੀ ਆ ਜਿਹੜੀ ਉਹ ਪਾਈ ਜਾਂਦੀ ਆ। ਤਾਂ ਖਰੜ ਦੀ ਸਨੀ ਇਨਕਲੇਵ ਦੇ ਵਿੱਚ ਜਿਹੜੀ ਚੌਂਕੀ ਬਣੀ ਹੋਈ ਆ, ਤਾਂ ਉਸ ਚੌਂਕੀ ਦੇ ਵਿੱਚ ਇਸ ਮੁੰਡੇ ਨੇ ਫਾਹਾ ਲਿਆ। ਅਫਰੀਕੀ ਮੂਲ ਦਾ ਇਹ ਵਿਦਿਆਰਥੀ ਸੀ, ਇੱਕ ਨਿੱਜੀ ਯੂਨੀਵਰਸਿਟੀ ਦੇ ਵਿੱਚ ਪੜ੍ਹਦਾ ਸੀ। ਤਾਂ 14 ਨਵੰਬਰ ਨੂੰ ਇੱਕ ਕਤਲ ਹੁੰਦਾ ਤੇ ਉਸੇ ਕਤਲ ਦੇ ਦੋਸ਼ ਹੇਠਾਂ ਇਸ ਮੁੰਡੇ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਤਾਂ ਜਦੋਂ ਹਵਾਲਾਤ ਦੇ ਵਿੱਚ ਪਾਇਆ ਗਿਆ, ਤਾਂ ਉਸ ਹਵਾਲਾਤ ਦੇ ਵਿੱਚ ਹੀ ਇਸ ਮੁੰਡੇ ਨੇ ਆਤਮ ਹੱਤਿਆ ਕੀਤੀ।
ਦੇਖੋ ਜੀ, ਇਹਦੇ 'ਚ ਸਾਡੇ ਕੋਲ ਇੱਕ ਪਹਿਲਾਂ ਆਪਣਾ ਸਾਡੇ ਇੱਕ FIR lodge ਸੀਗੀ, ਜਿਹਦੇ 'ਚ ਆਪਣਾ ਅੰਡਰ ਸੈਕਸ਼ਨ ਆਪਣੇ ਮਰਡਰ ਦੇ ਅੰਡਰ ਸੀਗੀ, ਜਿਹਦੇ ਸਾਨੂੰ ਇੱਕ ਵਾਂਟਡ ਸੀਗਾ, ਜਿਹੜਾ ਨਿੱਜੀ ਯੂਨੀਵਰਸਿਟੀ ਦੇ ਵਿੱਚ ਇੱਕ ਫੋਰਨ ਨੈਸ਼ਨਲ ਸੀਗਾ, ਜ਼ੇਵੀਅਰ ਨਾਮ ਦਾ ਲੜਕਾ ਸੀਗਾ। ਜਦੋਂ ਅਸੀਂ ਉਹਦੀ ਅਰੈਸਟ ਪਾਈ ਗਈ ਤੇ ਕੱਲ੍ਹ ਨੂੰ ਉਹਦੀ ਅਰੈਸਟ ਪਾਈ ਗਈ ਸੀ ਰਾਤ ਨੂੰ, ਤਾਂ ਉਹਨੇ ਰਾਤ ਨੂੰ ਸੈੱਲ ਦੇ ਵਿੱਚ ਸੁਸਾਈਡ ਕਰ ਲਿਆ ਸੀਗਾ ਤੇ ਉਹਦੇ ਸੰਬੰਧੀ ਹੁਣ ਜੁਡੀਸ਼ੀਅਲ ਇਨਕੁਆਇਰੀ ਚੱਲ ਰਹੀ ਹੈ, ਐਜ਼ ਪਰ ਪ੍ਰੋਟੋਕਾਲ ਜੋ ਹੁੰਦਾ, ਜੋ ਸਾਰਾ ਹੁੰਦਾ, ਤੇ ਉਹ ਚੱਲ ਰਹੀ ਹੈ ਅੱਗੇ।
ਸਰ, ਅਰੈਸਟ ਕਿਸ ਕੇਸ ਵਿੱਚ ਪਾਈ ਗਈ ਸੀ?
ਇਹਨਾਂ ਨੇ ਇੱਕ ਕਿਸੇ ਮਰਡਰ ਕੇਸ ਸੀਗਾ, ਇੱਕ ਕੋਈ ਫੋਰਨ ਨੈਸ਼ਨਲ ਲੜਕੀ ਸੀਗੀ, ਜਿਹਦੀ ਸਾਨੂੰ 14 ਤਰੀਕ ਨੂੰ ਲਾਸ਼ ਮਿਲੀ ਸੀਗੀ। ਉਹਨੂੰ 3-4 ਦਿਨ ਸੜੀ ਹੋਈ ਲਾਸ਼ ਸੀਗੀ ਤੇ ਜਦੋਂ ਉਹਦੇ ਪੋਸਟਮਾਰਟਮ ਦੀ ਰਿਪੋਰਟ 'ਚ ਆਇਆ ਤੇ ਜਿਹੜੇ ਐਵੀਡੈਂਸ ਦੇ ਸਾਹਮਣੇ ਐਵੀਡੈਂਸ ਜਦੋਂ ਖੰਗਾਲਣ ਤੋਂ ਐਵੀਡੈਂਸ ਦੇ ਵਿੱਚ ਇਹ ਆਇਆ ਵੀ ਇਹਦਾ ਜਿਹੜਾ ਮਰਡਰਰ ਸੀਗਾ, ਜਿਹੜਾ ਅਕਿਊਜ਼ਡ ਇਹ ਸੀਗਾ, ਆਪਣਾ ਫੋਰਨ ਨੈਸ਼ਨਲ ਲੜਕਾ ਜਿਹੜਾ ਜ਼ੇਵੀਅਰ ਸੀਗਾ। ਜਦੋਂ ਅਰੈਸਟ ਪਾਈ ਗਈ ਤਾਂ ਉਸ ਤੋਂ ਬਾਅਦ ਇਹਨੇ ਡਿਪਰੈਸ਼ਨ 'ਚ ਜਾਂ ਕਿਸੇ ਚੀਜ਼ ਦੇ ਮਤਲਬ ਟੈਨਸ਼ਨ 'ਚ ਆ ਕੇ ਇਹਨੇ ਕੀਤਾ ਜੀ।
ਸਰ,
ਸਰ, ਜਿਹੜਾ ਸਿਟੀ ਦੇ ਵਿੱਚ ਉਹਨਾਂ ਨੇ ਸਨੀ ਇਨਕਲੇਵ ਦੇ ਵਿੱਚ ਕੀਤਾ, ਉਹ ਕਿਸ ਤਰ੍ਹਾਂ ਕੀਤਾ? ਮਤਲਬ ਜਿਹੜਾ ਉਹਨਾਂ ਆਪਣਾ ਆਪ ਸੁਸਾਈਡ ਕੀਤਾ ਬੰਦੇ ਨੇ?
ਦੱਸਿਆ ਜੀ, ਉਹਨੇ ਹੈਂਗ ਕੀਤਾ ਆਪਣੇ ਆਪ ਨੂੰ, ਆਪਣੇ ਗਲੇ 'ਚ ਰੱਸੀ ਪਾ ਕੇ ਕੀਤਾ। ਉਹ ਹੁਣ ਉਹ ਸਾਰੀ ਉਹਦੀ ਇਨਕੁਆਇਰੀ ਚੱਲ ਰਹੀ ਹੈ, ਜੁਡੀਸ਼ੀਅਲ ਇਨਕੁਆਇਰੀ, ਉਹ ਕਿੱਦਾਂ ਹੋਇਆ, ਉਹ ਪ੍ਰੋਪਰ ਫੈਕਟ ਸਾਹਮਣੇ ਆ ਜਾਣਗੇ।